ਮੇਰਾ ਬ੍ਰਦਰ ਆਇਆ ਤਾਂ ਚਾਰ ਜਾਂ ਪੰਜ ਦਿਨ ਮੇਰੇ ਕੋਲ ਲਾ ਕੇ ਗਿਆ ਉਹ। ਤੁਸੀਂ ਦੇਖਣਾ ਮੇਰੇ ਜਿਹੜੇ ਪਿਛਲੇ ਲਾਈਵ ਆ, ਡੇਲੀ ਅਸੀਂ ਘਰ ਤੋਂ ਤੁਰ ਕੇ ਆਉਣਾ ਤੇ ਤੁਰ ਕੇ ਘਰ ਨੂੰ ਜਾਣਾ ਗੱਲਾਂ ਬਾਤਾਂ ਮਾਰਦਿਆਂ ਨੂੰ। ਤੇ ਉਹ ਕੱਲ੍ਹ ਚਲੀ ਗਿਆ। ਅੱਜ ਨਾ ਮੈਨੂੰ ਜਦੋਂ ਫਿਰ ਮੈਂ ਘਰ ਤੋਂ ਆਇਆ, ਥੋੜ੍ਹਾ ਅਜੀਬ ਜਿਹਾ ਲੱਗਿਆ ਮੋਟਰ ਪਰ ਆਉਣ ਲੱਗੇ ਨੂੰ। ਤੇ ਅੱਜ ਕਰਾਂਗੇ ਗੱਲਾਂ ਵੀ ਦੇਖੋ ਕਿੰਨਾ ਚੇਂਜਿੰਗ ਆ ਜਾਂਦੀ ਜਦੇ। ਤੇ ਅੱਜ ਦੀ ਇੱਧਰ ਕਰਦੇ ਆਪਾਂ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਮੈਂ ਥੋੜ੍ਹਾ ਜਿਹਾ ਕੈਮਰਾ ਸਾਫ਼ ਕਰ ਲਵਾਂ ਇੱਕ ਵਾਰੀ, ਭੱਦੇ ਭੱਦੇ ਜਿਹੇ ਲੱਗੇ ਮੈਨੂੰ। ਹਾਂ, ਹੁਣ ਸਾਫ਼ ਹੈ। ਤੇ ਅੱਜ ਦੀ ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਕਰਦੇ ਗੱਲਾਂ ਬਾਤਾਂ, ਜਦੋਂ ਕਿੰਨਾ ਚੇਂਜ ਆ ਜਾਂਦਾ ਦੇਖ ਲਓ ਇੱਕੋ ਲਖਤ। ਜਦੋਂ ਨਾ ਘਰ ਦੇ ਵਿੱਚ ਜਿਹੜੀਆਂ ਧੀਆਂ ਹੁੰਦੀਆਂ, ਮਾਂ ਬਾਪ ਪਾਲਦਾ ਉਹਨੂੰ, ਉਹਦਾ ਸਾਥ ਉਹਦਾ ਕਿੰਨੀ ਚੇਂਜਿੰਗ ਆ ਜਾਂਦੀ ਹੈ। ਇੱਕ ਪਰਿਵਾਰ ਚੋਂ ਦੂਜੇ ਪਰਿਵਾਰ 'ਚ ਜਾਣਾ, ਸਾਰੀਆਂ ਚੀਜ਼ਾਂ ਚੇਂਜ ਹੋ ਜਾਂਦੀਆਂ। ਜਦੋਂ ਵਿਦਾਈ ਹੁੰਦੀ ਹੈ, ਫਿਰ ਉਹ ਘੜੀ ਘੰਟਾ ਉਹ ਰੋਂਦੇ ਵੀ ਆ, ਫਿਰ ਹੌਲੀ ਹੌਲੀ ਉਹ ਪਰਿਵਾਰ, ਫਿਰ ਉਹਨੂੰ ਜਿਹੜਾ ਦੂਜਾ ਪਰਿਵਾਰ ਆ ਉਹ ਆਪਣਾ ਬਣ ਜਾਂਦਾ ਸਾਰਾ ਹੀ। ਸੋਚੀ ਕਦੇ ਗੱਲ ਇਹ? ਧੀਆਂ ਕਹਿੰਦੇ ਧੰਨ ਪਰਾ ਪਰਾਇਆ ਹੁੰਦਾ ਉਹ ਧੀਆਂ। ਜਦੋਂ ਫਿਰ ਕਿਸੇ ਨੇ ਕਹੀ ਤੀ ਗੱਲਬਾਤ, ਬਾਪ ਨੇ ਜਦੋਂ ਉਹ ਧੀ ਨੂੰ ਮਿਲਣ ਜਾਂਦਾ ਨਾ ਆਪਣੀ ਨੂੰ, ਜਦੋਂ ਹਾਂ ਜਦੋਂ ਵਿਆਹ ਕੇ ਚਲੀ ਜਾਂਦੀ ਹੈ, ਉਹ ਆਪਣੀ ਧੀ ਨੂੰ ਮਿਲਣ ਜਾਂਦਾ ਅਤੇ ਧੀ ਬਾਪ ਨੂੰ ਕਹਿੰਦੀ ਕਹਿੰਦੀ ਮੈਨੂੰ ਨਾਲ ਲੈ ਜਾ ਬਾਪੂ, ਮੇਰਾ ਜੀਅ ਨਹੀਂ ਲੱਗਦਾ ਇੱਥੇ। ਵੀ ਪਹਿਲਾਂ ਪਹਿਲਾਂ ਹੁੰਦਾ ਹੀ ਹੈ ਵੀ ਉਹ ਸਾਰੀਆਂ ਚੀਜ਼ਾਂ ਹੀ ਚੇਂਜ ਹੋ ਜਾਂਦੀਆਂ। ਫਿਰ ਉਹਦਾ ਬਾਪ ਉਹਨੂੰ ਕਹਿੰਦਾ ਕਹਿੰਦਾ ਪੁੱਤ ਅੱਜ ਤੋਂ ਮੈਂ ਨਾ ਦੋ ਸਾਲ ਬਾਅਦ ਫਿਰ ਤੂੰ ਮੈਨੂੰ ਕਹੀਂ ਵੀ ਮੈਨੂੰ ਬਾਪੂ ਲੈ ਜਾ ਇੱਥੇ। ਤੇ ਜਦੋਂ ਦੋ ਸਾਲ ਲੰਘਦੇ ਆ, ਫਿਰ ਉਹ ਪਰਿਵਾਰ 'ਚ ਉਹਨੂੰ ਹਸਬੈਂਡ ਬੱਚੇ ਹੋ ਜਾਂਦੇ ਆ, ਮੋਹ ਪੈ ਜਾਂਦਾ ਫਿਰ ਬਹੁਤ ਜ਼ਿਆਦਾ। ਫਿਰ ਬਾਪ ਆਉਂਦਾ ਦੋ ਕੁ ਸਾਲ ਬਾਅਦ, ਜਦੋਂ ਜਾਂਦੇ ਰਹਿੰਦੇ ਆ, ਚੱਲ ਧੀ ਮੈਂ ਹੁਣ ਤੈਨੂੰ ਲੈਣ ਆਇਆ। ਕਹਿੰਦੀ ਬਾਪੂ ਨਾ, ਹੁਣ ਤਾਂ ਮੇਰਾ ਇੱਥੇ ਪਰਿਵਾਰ ਹੈ, ਹੁਣ ਮੈਂ ਇਹਨਾਂ ਨਾਲ ਰਹਿੰਦੀ ਹਾਂ। ਤਾਂ ਉਹ ਸਾਰੇ ਚੀਜ਼ਾਂ ਚੇਂਜ ਹੋ ਜਾਂਦੀਆਂ। ਜਿੱਦਾਂ ਹੁਣ ਭਰਾ ਮੇਰਾ ਹੁਣ ਉੱਥੇ ਕਹਿੰਦਾ ਮੈਨੂੰ, ਕਹਿੰਦਾ ਵੀ ਇੱਥੇ ਆ ਕੇ ਨਾ ਜਿੱਦਾਂ ਉੱਥੇ ਹੁਣ ਉਹ ਉਹਦੇ ਵਿੱਚ ਢਲ ਗਿਆ ਚੰਡੀਗੜ੍ਹ ਵਾਲੀ ਸਾਈਡ। ਪਹਿਲਾਂ ਅਸੀਂ ਇਕੱਠੇ ਰਹਿੰਦੇ ਹੁੰਦੇ ਸਾਰੇ, ਅਸੀਂ ਇੱਥੇ ਹਾਸੇ ਹੁਸਿਆਂ, ਜਿੱਦਾਂ ਅਸੀਂ ਮੈਂ ਦੱਸਿਆ ਵੀ ਆ ਖੇਤਾਂ ਦੇ ਵਿੱਚ ਅਸੀਂ ਕੱਖ ਵੱਢਣੇ ਇੱਥੇ ਇਕੱਠੇ ਅਸੀਂ ਜਾਣਾ, ਕੱਖ ਢੋਣੇ ਇੱਥੇ ਦੇ ਸਾਈਕਲਾਂ ਪਰ ਉਹਨੇ ਜਾਂ ਮੈਂ ਵੱਢ ਦੇਣੇ, ਉਹਨੇ ਸਾਈਕਲ ਪਰ ਗੇੜੇ ਲਾ ਦੇਣੇ, ਜਾਂ ਮੱਝਾਂ ਨੂੰ ਪਾਣੀ। ਜਿੱਦਾਂ ਅਸੀਂ ਨਾ ਕੰਮ ਵੰਡੇ ਹੁੰਦੇ ਤੇ ਵੀ ਦੁਪਹਿਰ ਨੂੰ ਕੱਖ ਮੈਂ ਪਾਉਣੇ, ਸ਼ਾਮ ਨੂੰ ਉਹਨੇ ਪਾਉਣੇ, ਸਵੇਰ ਟਾਈਮ ਮਾਤਾ ਨੇ ਪਾਉਣੇ ਆ, ਇੱਦਾਂ ਤਿੰਨ ਟਾਈਮ ਮੱਝਾਂ ਨੂੰ ਕੱਖ ਪਾਉਂਦੇ ਹੁੰਦੇ ਤੇ ਇੱਦਾਂ ਵੰਡੇ ਹੁੰਦੇ ਤੇ ਸਾਡੇ। ਅਤੇ ਕਦੇ ਕਦੇ ਸਵੇਰੇ ਪਾਣੀ ਮੈਂ ਪਿਲਾਉਣਾ, ਸ਼ਾਮ ਨੂੰ ਉਹਨੇ ਪਿਲਾਉਣਾ, ਇੱਦਾਂ ਫਿਰ ਇੱਦਾਂ ਹੁੰਦਾ ਤਾ, ਵੰਡਿਆ ਹੁੰਦਾ ਤਾ। ਕੱਖਾਂ ਦਾ ਹੁਣ ਇੱਕ ਦਿਨ ਐਂ ਹੋ ਜਾਣਾ, ਉਹ ਹੋ ਜਾਣਾ, ਦੇਖੋ ਕਿੰਨਾ ਚੀਜ਼ ਇੱਕੋ ਲ ਸਾਰੀਆਂ ਚੀਜ਼ਾਂ ਫਿਰ ਬਦਲ ਜਾਂਦੀਆਂ। ਜੇ ਜਦੋਂ ਪਰਿਵਰਤਨ ਆ ਜਾਂਦਾ ਲਾਈਫ ਦੇ ਵਿੱਚ। ਜਦੋਂ ਹੁਣ ਅਸੀਂ ਹੁਣ ਮੇਰਾ ਘਰ ਢਾਹ ਘਰ ਢਾਹ ਰਹੇ ਹਾਂ ਅਸੀਂ, ਅਤੇ ਹੁਣ ਸਾਰੀਆਂ ਜਿਹੜੇ ਪੁਰਾਣੇ ਘਰ ਦੇ ਨਾਲ ਯਾਦਾਂ ਸਾਡੇ ਜੁੜੀਆਂ ਹੋਈਆਂ ਤੀਆਂ, ਉਹ ਸਾਰੀਆਂ ਹੌਲੀ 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 ਚੇਂਜ ਹੋ ਜਾਣੀਆਂ। ਹੁਣ ਤੇ ਸਾਨੂੰ ਮੈਨੂੰ ਪੈਣ 'ਚ ਨਾ ਵੀ ਇੰਨੀ ਦਿੱਕਤ ਆ ਰਹੀ, ਨੀਂਦ ਹੀ ਨਹੀਂ ਆ ਰਹੀ ਹੈਗੀ, ਬਹੁਤ ਔਖਾ ਹੋਇਆ ਹੋਇਆ ਰਾਤ ਨੂੰ। ਉਹ ਕਿੱਥੇ ਉਹ ਟੀ ਵੀ ਦੇ ਕੋਲ ਮੈਂ ਮੰਜਾ ਡਾਹ ਲੈਣਾ ਆਪਣਾ, ਉਹਦੇ ਉੱਪਰ ਪੈ ਜਾਣਾ, ਉੱਥੇ ਮੇਰਾ ਲੈਪਟਾਪ, ਉੱਥੇ ਹੀ ਕੰਮ ਕਰਨਾ। ਅਤੇ ਕਿੰਨਾ ਚੇਂਜਿੰਗ ਆ ਗਈ ਉਹਦੇ ਵਿੱਚ, ਬਦਲ ਗਈ ਸਾਰੀ ਚੀਜ਼।
ਹੌਲੀ ਹੌਲੀ ਹੁਣ ਜਦੋਂ ਨਵਾਂ ਘਰ ਬਣ ਜਾਣਾ, ਫਿਰ ਹੌਲੀ ਹੌਲੀ ਉਹ ਘਰ ਸਾਨੂੰ ਹੁਣ ਚੰਗਾ ਲੱਗਣ ਲੱਗ ਜਾਣਾ, ਫਿਰ ਚੀਜ਼ ਬਦਲ ਜਾਣਾ, ਫਿਰ ਅਸੀਂ ਉਹਦੇ ਵਿੱਚ ਉਹ ਮਾਹੌਲ ਦੇ ਵਿੱਚ ਬਣ ਢਲ ਜਾਣਾ। ਦੋ ਮਹੀਨੇ ਲੱਗਦੇ, ਤਿੰਨ ਮਹੀਨੇ ਲੱਗਦੇ, ਚਾਰ ਮਹੀਨੇ ਲੱਗਦੇ ਬਣਨ ਨੂੰ। ਪਰ ਮੈਂ ਜਿਹੜਾ ਟੀਚਾ ਰੱਖਿਆ ਹੋਇਆ ਨਾ ਘਰ ਪਾਉਣ ਦਾ, ਮੈਂ ਸੋਚਦਾ ਵੀ ਦੋ ਮਹੀਨੇ 'ਚ ਮੈਂ ਤਿਆਰ ਕਰਾਂ। ਮੈਨੂੰ ਕਹੀ ਤਾਂ ਜਾਂਦੇ, ਕਹਿੰਦੇ ਛੇ ਮਹੀਨੇ, ਮੈਂ ਕਿਹਾ ਛੇ ਮਹੀਨੇ ਨਹੀਂ, ਮੈਂ ਜਿਹੜਾ ਟੀਚਾ ਰੱਖਿਆ, ਜਦ ਮੈਂ ਟਾਈਮ ਉੱਦਣ ਤੇ ਨੋਟ ਕਰਿਓ, ਜਿੱਦਣ ਤੇ ਨਿਊਆਂ ਪੱਟ ਹੋਣੀਆਂ ਘਰ ਦੀਆਂ, ਉੱਦਣ ਤੇ ਦੋ ਮਹੀਨੇ ਦਾ ਟਾਈਮ ਹੈ। ਉਹ ਮੈਂ mahal vlogs ਪਰ ਸਾਰੀ ਗੱਲ ਕਲੀਅਰ ਕਰੂੰਗਾ ਵੀ ਕਿੱਦਾਂ ਮੈਂ ਦਿਮਾਗ ਲਾਇਆ ਹੋਇਆ, ਵੀ ਕਿੱਦਾਂ ਕਰਨਾ ਸਾਰਾ ਚੀਜ਼। ਹਾਲੇ ਉਹ ਦੱਸੂਗਾ, ਇਹਦੇ ਵਿੱਚ ਨਹੀਂ, ਉਹ mahal vlogs ਪਰ ਦੱਸੂ ਮੈਂ ਦੋ ਮਹੀਨੇ 'ਚ ਮੈਂ ਫਿਰ ਤੁਸੀਂ ਦੱਸ, ਚਲ ਇਹਦੇ ਪਰ ਵੀ ਕਰੇ ਲੈਂਦੇ ਹਾਂ ਆਪਾਂ, ਉੱਧਰ ਵੀ ਕਰ ਦਾਂਗੇ, ਇੱਧਰ ਵੀ ਕਰ ਦਾਂਗੇ ਗੱਲ। ਫਿਰ ਮੈਂ ਸੋਚਦਾ ਵੀ ਦੋਨਾਂ ਪਾਸੇ ਗੱਲਾਂ ਮਿਕਸ ਜਿਹੀਆਂ ਨਾ ਹੋ ਜਾਣ। ਮੇਰਾ ਜਿਹੜਾ ਟਾਈਮ ਲੱਗਣਾ, ਨਿਊ ਪੱਟਣ ਨੂੰ ਟਾਈਮ ਲੱਗਣਾ, ਨਿਊ ਪੱਟ ਕੇ ਜਿਹੜੇ ਬੀਮ ਉਹਨਾਂ ਨੂੰ ਟਾਈਮ ਲੱਗਣਾ, ਬੀਮਾਂ ਨੂੰ ਪੱਕਣ ਨੂੰ ਟਾਈਮ ਲੱਗਣਾ। ਉਹਦੇ ਪਰ ਜਿਹੜੀ ਮੈਂ ਇੱਟ ਲੈ ਕੇ ਆ ਰਿਹਾ, ਇੱਟ ਲੈ ਕੇ ਆ ਰਿਹਾ ਦੂਜੀ ਜਿਹੜੀ ਲੋਕ ਇੱਟ ਉਹ ਹੁੰਦੀ ਆ, ਸੀਮਿੰਟ ਵਾਲੀ ਇੱਟ ਹੁੰਦੀ ਆ, ਉਹ ਦੋ ਦੋ ਫੁੱਟ ਦੀ, ਪਤਾ ਢਾਈ ਫੁੱਟ ਦੀ ਹੁੰਦੀ ਆ, ਪਤਾ ਦੋ ਸਕੁਏਅਰ ਫੁੱਟ ਦੀ, ਦੋ ਦੋ ਫੁੱਟ ਦੀ, ਉਹ ਦੋ ਫੁੱਟ ਉੱਧਰ ਨੂੰ, ਦੋ ਫੁੱਟ ਉੱਧਰ ਨੂੰ। ਉਹ ਦੋ ਦੋ ਦੇਖ ਲਓ ਕਿੱਥੇ ਮਿਸਤਰੀ ਨੇ ਦਸ ਇੱਟਾਂ ਲਾਉਣੀਆਂ, ਸੀਮਿੰਟ ਲਾਉਣਾ ਥੱਲੇ, ਉਹਦੇ ਵਿੱਚ ਸੀਮਿੰਟ ਵੀ ਘੱਟ ਲੱਗਦਾ ਅਤੇ ਕਿੰਨੀ ਜਗ੍ਹਾ ਦਸ ਇੱਟਾਂ ਦੀ ਜਗ੍ਹਾ ਉਹਨੂੰ ਕਵਰ ਕਰ ਜਾਣੀ। ਟਾਈਮ ਬਹੁਤ ਘੱਟ ਲੱਗਣਾ ਇਹਨੂੰ, ਮਿੰਟਾਂ ਸਕਿੰਟ 'ਚ ਬਣ ਜਾਣਾ ਪਰ ਕੰਧ ਉੱਪਰ। ਫਿਰ ਸ਼ਟਰਿੰਗ ਵਾਲੀ ਆਪਾਂ ਨੇ ਉਹ ਕਰਨੀ ਹੈ, ਜਿਹੜੀ ਸ਼ਟਰਿੰਗ ਨਹੀਂ ਹੁੰਦੀ ਹੈਗੀ, ਸ਼ਟਰਿੰਗ ਪਾਉਣੀ ਹੈ। ਸ਼ਟਰਿੰਗ ਪਾਉਣ ਤੋਂ ਬਾਅਦ ਜਿਹੜਾ ਉੱਪਰ ਘੋਲੂਆ ਪਾਉਣਾ, ਉਹ ਦੂਜਾ ਜਿਹੜੇ ਅੱਜ ਕੱਲ੍ਹ ਟਰੱਕ ਨਹੀਂ ਜਿਹੜੇ ਬਣੇ ਬਣਾਏ ਉਹ ਆ ਜਾਂਦੇ, ਉਹ ਜਦੇ ਢੇਰੀ ਕਰਕੇ ਲੰਘ ਜਾਂਦੇ ਆ, ਉਹ ਮੰਗਵਾਉਣੇ ਆ। ਇਹ ਟਾਈਮ ਬੱਚਤ ਹੋਣੀ ਮੇਰੀ ਵਿੱਚ। ਉਹ ਉਹਨੂੰ ਲੈਂਟਰ ਨੂੰ ਕਹਿੰਦੇ ਖੁੱਲ੍ਹਣ ਨੂੰ ਵੀ ਟਾਈਮ ਬਹੁਤ ਘੱਟ ਲੱਗਦਾ, ਵੀ ਦਸ ਪੰਜ ਦਸ ਕੁ ਦਿਨ 'ਚ ਜਾਂ ਅੱਠ ਕੁ ਦਿਨ 'ਚ। ਉਹ ਤਾਂ ਕਹਿੰਦੇ ਨੇ ਵੀ ਦੂਜੇ ਦਿਨ ਖੋਲ੍ਹ ਦਿਓ ਵੀ ਸਾਡੀ ਗਰੰਟੀ ਹੈ। ਫਿਰ ਫਿਰ ਵੀ ਅਸੀਂ ਮੈਂ ਇਹ ਚਾਹੁੰਦਾ ਵੀ ਦਸ ਕੁ ਦਿਨ ਅਸੀਂ ਪਕਾਵਾਂਗੇ ਉਹਨੂੰ ਚੰਗੀ ਤਰ੍ਹਾਂ, ਫਿਰ ਉਸ ਤੋਂ ਬਾਅਦ ਫਟਾਫਟ ਜਿਹੜੇ ਦਰਵਾਜ਼ੇ ਅੱਜ ਕੱਲ੍ਹ ਬਣੇ ਬਣੇ ਨੇ ਚੀਜ਼ਾਂ ਸਾਰੀਆਂ ਆ ਜਾਂਦੀਆਂ, ਜਿਹਦੇ ਨਾਪ ਦਵਾ ਕੇ ਦਰਵਾਜ਼ਿਆਂ ਦਾ ਦਰਵਾਜ਼ੇ ਲਵਾ ਦੇਣੇ ਆਪਾਂ ਨੇ। ਹੌਲੀ ਹੌਲੀ ਇਹ ਚੀਜ਼ਾਂ ਹੁਣ ਮੈਨੂੰ ਸਿੱਖੀ ਜਾਣੀਆਂ ਅਤੇ ਪੂਰਾ ਘਰ ਦਾ ਮੈਂ ਇੱਕ ਲਿਖੀ ਜਾਣੀ ਚੀਜ਼ਾਂ, ਮੇਰਾ ਕਿੰਨਾ ਖਰਚਾ ਆਇਆ, ਇਹ ਪੂਰਾ ਸਾਰਾ ਕੁਝ ਦੱਸੂਗਾ ਤੁਹਾਨੂੰ ਮੈਂ। ਇਹ ਚੀਜ਼ਾਂ ਵੀ ਬਣ ਸਕਦਾ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਵੀ ਦੋ ਮਹੀਨੇ 'ਚ ਘਰ ਬਣ ਜੂ ਸੁਪਨਿਆਂ ਦਾ ਘਰ। ਇਹ ਕੱਲ੍ਹ ਵਾਲੀ ਗੱਲ 'ਚ ਕਰਾਂ, ਇਸ ਵੀਡੀਓ 'ਚ ਕਰ ਲੈਣੀ ਆਪਾਂ ਨੇ ਨਾ, ਜਿਹੜਾ ਘਰ 'ਤੇ ਵੀ ਹੌਲੀ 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 ਹੌਲੀ। ਹੁਣ ਅੱਜ ਇੱਕ ਨੂੰ ਹੋਰ ਨੇ ਕਰਿਆ ਹੋਇਆ ਤਾਂ ਕਹਿੰਦੇ ਮੁੰਡੇ ਦਾ ਵਿਆਹ ਕਰਨਾ ਤਾਂ ਪਾਉਣ, ਉਹ ਮੇਰਾ ਐਡਾ ਨਹੀਂ ਹੈਗਾ ਵਿਆਹ ਵੀ ਉਹਦਾ। ਚਲੋ ਹੌਲੀ ਹੌਲੀ ਹੁਣ ਬਦਲਣਾ ਦੀ ਕਿ ਘਰ ਪਾਏ ਨੂੰ ਵੀ ਸਾਡੇ ਨੂੰ ਇਕਾਨਵੇਂ ਦਾ, ਨੱਬੇ ਇਕਾਨਵੇਂ ਦਾ ਪਾਇਆ ਹੋਇਆ ਤਾਂ ਠੀਕ ਹੈ ਜੀ। ਅਤੇ ਗੁੱਜਰ ਬਾਈ ਉੱਧਰ ਕਿਰਿਆ ਕਰਦਾ ਹੋਇਆ, ਨਾ ਦਿਖਾਈਏ ਇੱਕ ਨੰਬਰ। ਹਾਂਜੀ, ਕੱਲ੍ਹ ਇੱਕ ਕਮੈਂਟ ਆਇਆ ਹੋਇਆ ਤਾਂ ਕਹਿੰਦਾ ਯਾਰ ਆਪਣੀਆਂ ਸਬਜ਼ੀਆਂ ਦਾ ਦਿਖਾ ਦੇ ਕਿਆ ਕੁਛ ਲੱਗਿਆ ਹੋਇਆ। ਮੈਂ ਤਾਂ ਬਹੁਤ ਵਾਰੀ ਦਿਖਾਉਂਦਾ, ਅੱਜ ਫੇਰ ਦਿਖਾ ਦਿੰਦੇ ਹਾਂ ਵੀ ਕਿਹੜੀ ਕਿਹੜੀ ਸਬਜ਼ੀਆਂ ਲੱਗੀਆਂ ਹੋਈਆਂ। ਇੱਕ ਬੰਦੇ ਨੇ ਇਹ ਵੀ ਕਮੈਂਟ ਆਇਆ ਹੋਇਆ ਤਾਂ ਕਹਿੰਦਾ ਵੀ ਹੁਣ ਤਾਂ ਜਿਹੜੀਆਂ ਗਰਮੀਆਂ ਵਾਲੀਆਂ ਸਬਜ਼ੀਆਂ ਉਹ ਖਤਮ ਹੋ ਚੱਲੀਆਂ, ਹੁਣ ਤੂੰ ਇੱਥੇ ਲਾ ਸਰਦੀਆਂ ਵਾਲੀ, ਜਿਹੜੀ ਸਰਦੀਆਂ ਵਾਲੀ। ਉਹ ਮੈਂ ਸੋਚ ਰਿਹਾ ਇਹ ਜੇ ਕਿਸੇ ਨੂੰ ਪਤਾ ਹੋਣ ਜਿਹੜੀਆਂ ਹੁਣ ਇਹਨਾਂ ਦਿਨਾਂ 'ਚ ਸਬਜ਼ੀਆਂ ਲੱਗਦੀਆਂ ਗਰਮੀਆਂ ਦੇ ਵਿੱਚ, ਹੁਣ ਤਾਂ ਥੋ- ਆਪਣੀਆਂ ਲੱਗਣੀਆਂ ਆਪਣੀਆਂ ਲੱਗਣਗੀਆਂ ਪਾਲਕ, ਧਨੀਆ, ਮੇਥੀ, ਜਿਹੜੇ ਗੋਭੀ ਗੋਭੀ ਲੱਗੂਗੀ, ਹੋਰ ਜਿਹੜੀ ਚੀਜ਼ਾਂ ਇਹਨਾਂ ਦਿਨਾਂ ਗਰਮੀ 'ਚ ਲੱਗਦੀਆਂ, ਉਹ ਲੈ ਕੇ ਆਵਾਂਗੇ ਫਿਰ ਆਪਾਂ। ਉਹ ਫਿਰ ਥੋੜ੍ਹੀਆਂ ਅਗੇਤੀਆਂ ਮੇਰੇ ਹਿਸਾਬ ਦੇ, ਜਿੱਥੇ ਮੈਨੂੰ ਮੇਰਾ ਲੱਗਦਾ ਜਿਹੜੀ ਵੀ ਉਹ ਅਗੇਤੀਆਂ ਹੋਣਗੀਆਂ। ਦੱਸਿਓ ਮੈਨੂੰ ਇਹਨਾਂ ਦਿਨਾਂ 'ਚ ਕਿਹੜੀ ਕਿਹੜੀ ਸਬਜ਼ੀਆਂ ਲੱਗ ਸਕਦੀਆਂ ਆਪਣੀ, ਕਮੈਂਟਾਂ ਜ਼ਰੂਰ ਮੇਰਾ ਕਿ ਮੇਰੇ ਤੇ ਭਾਈ ਵੱਡੇ ਵੱਡੇ ਜਿਹੜੇ ਖੇਤੀ ਕਰਦੇ ਆ, ਸਾਨੂੰ ਇਹ ਜਿਹੜੀ ਚੀਜ਼ਾਂ ਹੁੰਦੀਆਂ ਜਦੋਂ ਬੰਦੇ, ਜਦੋਂ ਹੁਣ ਮੈਨੂੰ YouTube ਬਾਰੇ ਪਤਾ ਕਿੱਦਾਂ ਵੀਡੀਓ ਪਾਉਣੀ ਆ, ਕਿੱਦਾਂ ਕਿਆ ਕਰਨਾ, ਇਹ ਮੈਨੂੰ ਪਤਾ ਹੁਣ ਚੀਜ਼। ਤੇ ਜਿਹੜੇ ਬੰਦੇ ਸਬਜ਼ੀਆਂ ਬੀਜਦੇ ਆ, ਜਾਂ ਤਾਂ ਮੈਨੂੰ ਮੈਸੇਜ ਕਰਦੇ ਜਾਂ ਕੋਈ ਮੈਨੂੰ ਟੈਲੀਫੋਨ ਕਰੇ ਕਿ ਇਹਨਾਂ ਦੇ ਬੀਜ ਲਿਆਉਣੇ ਥੋੜ੍ਹੇ ਹੁੰਦੇ ਨੇ, ਕੇਅਰਿੰਗ ਕਿੱਦਾਂ ਹੋਣੀ, ਕਿਆ ਕੁਛ ਕਰ ਹੋਣਾ, ਠੀਕ ਹੈ ਜੀ। ਕਿ ਹਾਂ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦੇ ਯਾਰ ਮੇਰੇ ਨਾਲ ਘਰ ਇੱਕ ਅਮਰੂਦ ਦਾ ਬੂਟਾ ਯਾਰ, ਮੇਰਾ ਕਿਆ ਕਰਾਂ ਯਾਰ ਉਹਨੂੰ। ਹਾਂ ਉਹ ਦੂਜੇ ਬਲੌਗ 'ਚ ਬਣਾਉਂਦੇ ਵੀਡੀਓ। ਲਓ ਭਾਈ ਆਪਾਂ ਦੱਸ ਦਿੰਦੇ ਹਾਂ ਕਿਹੜੀ ਕਿਹੜੀ ਸਬਜ਼ੀਆਂ, ਜਿਹੜਾ ਕਮੈਂਟ ਆਇਆ ਆ। ਆਪਣੀ ਘੀਆ ਦੀ ਵੇਲ ਪਈ ਆ, ਉਹ ਪਰਲੇ ਪਾਸੇ ਕੱਦੂ ਦੀ ਵੇਲ ਹੈ, ਇੱਕ ਪਪੀਤੇ ਦਾ ਬੂਟਾ ਲੱਗਿਆ, ਇਹ ਸਾਡੇ ਮਿਰਚਾਂ ਆਪਣੀਆਂ ਆਹ ਮਿਰਚਾਂ ਲੱਗੀਆਂ ਹੋਈਆਂ ਵਿੱਚੇ, ਤੇ ਉਹ ਪਰਲੇ ਪਾਸੇ ਸ਼ਿਮਲਾ ਮਿਰਚ ਹੈ, ਠੀਕ ਹੈ ਜੀ। ਅਤੇ ਉਹ ਅੰਬ ਦਾ ਬੂਟਾ ਲੱਗਿਆ ਇੱਥੇ, ਇੱਕ ਨਿੰਬੂ ਦਾ ਬੂਟਾ ਲੱਗਿਆ, ਆਹ ਅੰਬ ਦਾ ਬੂਟਾ ਲੱਗਿਆ, ਆਹ ਅੰਬ ਦਾ ਬੂਟਾ ਲੱਗਿਆ, ਚਾਰ ਅੰਬ ਦੇ ਬੂਟੇ ਲੱਗੇ ਆਪਣੇ ਇੱਥੇ, ਆਹ ਚਾਰ ਅੰਬ ਦੇ ਆ। ਅਤੇ ਆਹ ਮੇਰੇ ਖਿਆਲ ਜਿਹੜਾ ਉਹ ਕਿ ਹੁਣ ਮੈਨੂੰ ਇਹ ਨਹੀਂ ਪਤਾ ਆਲੂ ਬੁਖਾਰਾ ਕਿਆ ਕਹਿ ਦਿੰਦੇ ਆ, ਆਲੂ ਬੁਖਾਰਾ ਹੈ ਬੂਟਾ ਹਾਲੇ ਵੀ ਉਹਦਾ ਫਲਦਾਰ ਬੂਟਾ, ਦੋ ਦੋ ਬੂਟੇ ਵਿੱਚ ਸੁੱਕ ਗਏ। ਉਹ ਉੱਥੇ ਅਨਾਰ ਦਾ, ਉਹਦੇ ਬਾਅਦ ਸੰਗਤਰੇ ਆ, ਕੀਨੂ ਆ, ਉਹਦੇ ਪਲ ਦਿਖਾਈ ਦਿੰਦੇ ਆਪਾਂ। ਆਹ ਆਪਣੀ ਇੱਥੇ ਉਹ ਲੱਗੇ ਹੋਏ ਆ, ਕਿਆ ਕਹਿੰਦੇ ਹੁੰਦੇ ਆ, ਭਿੰਡੀ ਲੱਗੀ ਆ, ਦੇਖੋ ਭਿੰਡੀ। ਆਹ ਸਾਡੇ ਕਰੇਲੇ ਆ, ਆਹ ਦੇਖੋ ਕਰੇਲੀ ਲੱਗ ਗਈ, ਚਾਰ ਕਰੇਲੇ ਲੱਗ ਗਈਆਂ, ਬਣੂ ਸਬਜ਼ੀ ਫਿਰ, ਚਾਰ ਕਰੇਲੇ ਲੱਗ ਗਈਆਂ। ਆਹ ਉੱਪਰ ਚੜੀ ਆਪਣੀ ਅਨਾਰ ਦੀ ਨਾ ਕਾਹਦੀ ਅੰਗੂਰਾਂ ਦੀ ਵੇਲ ਚੜੀ ਹੋਈ ਉੱਪਰ ਉਹ। ਤੇ ਆਹ ਆਲੂ ਬੁਖਾਰਾ ਆਹ ਜਿਹੜਾ ਲੱਗਿਆ ਬੂਟਾ। ਤੇ ਆਹ ਦੇਖੋ ਜਿੱਧਰ ਆਪਣੀ ਮੱਕੀ ਲੱਗੀ ਹੋਈ ਹੈ। ਤੇ ਆਹ ਹੁਣ ਪਤਾ ਨਹੀਂ ਸੰਗਤਰੇ ਦਾ, ਪਤਾ ਨਿੰਬੂ ਦਾ, ਕੀਨੂ ਸੰਗਤਰਾ ਕੀਨੂ, ਆਹ ਕਾਲਾ ਅਮਰੂਦ ਹੈ। ਆਹ ਪੱਤਾ ਪਤਾ ਮੇਰੇ ਖਿਆਲ ਚ ਪਤਾ ਨਹੀਂ ਕਾਹਦਾ ਹੁਣ ਇਹ। ਇੱਕ ਉਹ ਲੱਗਿਆ, ਇੱਕ ਉਹ ਲੱਗਿਆ ਹੋਇਆ, ਇੱਕ ਆਹ ਲੱਗਿਆ ਹੋਇਆ। ਇੱਧਰ ਆਪਣਾ ਘਾਹ ਲੱਗਿਆ ਹੋਇਆ ਸਾਰਾ ਆਹ ਇਹ ਸਾਈਡ। ਇਹ ਹੈ ਜੀ ਆਪਾਂ ਇੱਥੇ ਜਿਹੜੀਆਂ ਸਬਜ਼ੀਆਂ ਹੋਰ ਇਹ ਲੱਗਦਾ ਮੇਰੇ ਜਿਹੜੀਆਂ, ਇਹ ਤਾਂ ਹੁਣ ਨੂੰ ਜਿੱਦੀ ਮੋਟਰ ਪਾਈ ਹੈ, ਮੋਟਰ ਪਾਈ ਨੂੰ ਮੈਂ ਚਾਰ ਤੋਂ ਪੰਜ ਸਾਲ ਹੋ ਗਏ ਨੇ, ਹੁਣ ਤੱਕ ਬੜਾ ਫਲ ਆ ਜਾਣੇ। ਤੇ ਮੈਂ ਲਾਏ ਬੂਟੇ ਬਹੁਤ ਵਾਰੀ ਆ, ਪਤਾ ਕਿਉਂ ਇੱਥੇ ਡੰਗਰ ਮੱਝਾਂ ਆ ਜਾਂਦੀਆਂ ਇੱਥੇ ਨਾ। ਅਸੀਂ ਹੁਣ ਤਾਂ ਗੁੱਜਰ ਬਾਈ ਇੱਥੇ ਰਹਿੰਦਾ ਆ, ਜਿਹੜੀ ਤਾਰ ਲਾਈ, ਤਾਰ ਕਰਕੇ ਬੱਚਤ ਹੋ ਗਈ ਹੁਣ ਇੱਥੇ, ਜੇ ਨਹੀਂ ਹੁੰਦੀ ਨਾ ਫਿਰ ਉਹ ਬਹੁਤ ਆ ਕੇ ਨੁਕਸਾਨ ਕਰਦੇ। ਮੇਰੇ ਤਾਂ ਅੰਬ ਦਾ ਬੂਟਾ ਬਹੁਤ ਸੋਹਣਾ ਹੋ ਗਿਆ ਇੱਥੇ ਆ ਖੂੰਜੇ ਵਿੱਚ, ਉਹ ਮੱਝਾਂ ਆਈਆਂ ਇੱਥੇ ਚੁ ਚੁਗਣੇ ਵਾਲੀਆਂ, ਉਹ ਖਾ ਗਈਆਂ ਸਾਰੀ ਅੰਬ ਦਾ ਬੂਟਾ। ਨਹੀਂ ਹੁਣ ਤਾਂ ਮੇਰੇ ਤਿੰਨ ਚਾਰ ਬੂਟੇ ਐਡੇ ਐਡੇ ਵੱਡੇ ਹੋਏ ਹੋਣ, ਹੁਣ ਇਹ ਸਾਲ ਲੱਗਣੇ ਲੱਗਣ ਲੱਗਣ ਲੱਗ ਜਾਣੇ ਤੇ ਉਹਨਾਂ ਨੂੰ, ਤਾਂ ਕਰਕੇ ਤਾਰ ਲਵਾਈ ਆ। ਤਾਰ ਦਾ ਵੀ ਹੁਣ ਬਾਅਦ ਚ ਨਾ ਇੱਕ ਹੋਰ ਦੂਜੀ ਆ ਗਈ ਜਿਹੜੀ ਤਾਰ ਆ ਨਾ, ਹੁਣ ਮੈਂ ਬਾਅਦ 'ਚ ਸੋਚਦਾ ਹੁਣ ਇੱਕ ਵਾਰੀ ਕਈ ਵਾਰ ਇਹ ਦਿਮਾਗ 'ਚ ਆਉਂਦਾ ਵੀ ਤਾਰ ਦੇਖਦੇ ਆ ਜਾਂ ਤਾਰ ਪਟਾ ਕੇ ਨਾ, ਜੋ ਉਹ ਆ ਗਈ ਅੱਜ ਕੱਲ੍ਹ ਸੀਮਿੰਟ ਵਾਲੀ, ਉਹ ਬੈ ਇੱਦਾਂ ਵਿੱਚ ਧਰਤੀ 'ਚ ਠੋਕ ਦਿੰਦੇ ਆ, ਉਹਦੇ ਵਿੱਚ ਨਾ ਫ ਉਹ ਫਸ ਜਾਂਦੀਆਂ ਵਿੱਚ ਵਿੱਚ ਵਿੱਚ, ਉਹ ਜ਼ਿਆਦਾ ਸੋਹਣੇ ਲੱਗਦੇ। ਮੋਟਰ ਦੀ ਬਹੁਤ ਸੋਹਣੀ ਲੁੱਕ ਲੱਗਦੀ, ਉਹਨੂੰ ਆਪਾਂ ਨੇ ਕਲਰ ਕਰਵਾ ਕੇ ਉਹ ਚੀਜ਼ ਜ਼ਿਆਦਾ ਵਧੀਆ ਬਣ ਜਾਣੀ ਤੀ।
ਆਪਾਂ ਇੱਧਰ ਆ ਚਿੱਬੜਾਂ ਦੀ ਵੇਲ ਲੱਗੀ ਸੀ ਪਰਲੇ ਪਾਸੇ, ਉਹ ਸਾਈਡ ਆਪਣੇ ਕਿਆ ਕਹਿੰਦੇ ਹੋਏ ਆ, ਉਹ ਲੱਗੇ ਹੋਏ ਆ। ਆਹ ਦਿਖਾਉਂਦਾ ਮੈਂ, ਜ਼ੂਮ ਕਰਾਉਂਦਾ ਇੱਥੇ। ਇਹ ਲੱਗੇ ਆਪਣੇ ਕੇਲਿਆਂ ਦੇ। ਆਹ ਮੈਂ ਝੱਟਾਂ ਇਹਦੇ ਪਰ ਬਹੁਤ ਆਈਆਂ, ਹੋਏ ਗਏ ਇਹ, ਮੈਨੂੰ ਲੱਗਦਾ ਨਹੀਂ ਤੇ ਹੋਣਗੇ ਇਹ, ਪਰ ਹੋ ਗਏ। ਇਹ ਤੇ ਉਹ ਪਰਲੇ ਪਾਸੇ ਹਲਦੀ ਦੇ ਬੂਟੇ ਲੱਗੇ ਥੱਲੇ। ਆਹ ਇਹ ਆਹ ਹਲਦੀ ਦੇ ਲੱਗੇ ਥੋੜੇ, ਇਹ ਕਿੱਥੇ ਗਈ? ਆਹ ਹਲਦੀ ਲੱਗੀ ਆਹ ਹਲਦੀ ਇਸ ਇਹਦੇ ਵਿੱਚ ਹਲਦੀ ਲਾਵਾਂਗੇ ਇਸ ਵਾਰੀ ਸਾਰੇ 'ਚ, ਹਲਦੀ ਵਾਲੇ ਲੈ ਕੇ ਆਉਂਦਾ। ਇਹ ਆ ਜੀ ਸਾਰੇ ਇੱਥੇ ਆਪਣੇ ਲੱਗੇ ਹੋਏ। ਹਾਂ ਗੁੱਜਰ ਬਾਈ, ਗੁੱਜਰ ਬਾਈ ਨਾਲ ਕਰਦੇ ਗੱਲਾਂ ਬਾਤਾਂ ਬੈਠ ਕੇ। ਤੂੰ ਪਹਿਲਾਂ ਘਰ ਰਹਿੰਦਾ ਹੁੰਦਾ ਤਾ ਪਿੰਡ, ਤੂੰ ਮੋਟਰ ਪਰ ਆ ਗਿਆ, ਕਿਆ ਤਬਦੀਲੀ ਆਈ ਤੇਰੇ 'ਚ?
ਹੂੰ। ਕਾਹਦੀ?
ਘਰ ਤੇ ਇੱਥੇ ਤੇਰਾ ਚੇਂਜ ਨਹੀਂ, ਚੇਂਜਿੰਗ ਨਹੀਂ, ਕਿੱਥੇ ਤੂੰ ਘਰ ਪੈਂਦਾ ਹੁੰਦਾ ਸੀ, ਹੁਣ ਤੂੰ ਮੋਟਰ ਉੱਪਰ ਪੈਂਦਾ, ਚੇਂਜਿੰਗ ਤਾਂ ਆਏਗੀ।
ਕਿੱਦਾਂ ਬਈ ਮੈਂ ਤੇਰਾ ਘਰ ਜੀ ਨਹੀਂ ਲੱਗਿਆ, ਕਿਆ ਬਿਮਾਰੀ ਹੈ ਘਰ ਦੀ?
ਕਾਹਦੀ?
ਹੈ ਨਾ, ਤਾਂ ਉਹੀ ਪੁੱਛਦਾ ਨਾ।
ਨਹੀਂ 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 ਯਾਰ ਦੇਖ, ਇੱਕ ਇੱਕ ਕੁੜੀ ਵਿਆਹ ਕੇ ਆਉਂਦੀ ਆ, ਉਹਦੇ ਕਿੰਨਾ ਉਹਦਾ ਬਦਲ ਜਾਂਦਾ ਸਾਰਾ ਚੀਜ਼, ਕਿਤੇ ਨਵੇਂ ਪਰਾਏ ਪਰਿਵਾਰ 'ਚ ਚਲੀ ਜਾਂਦੀ ਹੈ, ਠੀਕ ਹੈ, ਹੌਲੀ ਹੌਲੀ ਫਿਰ ਉਹਦਾ ਉਹੀ ਪਰਿਵਾਰ ਬਣ ਜਾਂਦਾ,
ਹੂੰ ਬਣ ਜਾਂਦਾ।
ਫਿਰ ਉਹੀ ਪਰਿਵਾਰ ਬਣ ਜਾਂਦਾ। ਹੁਣ ਤੇਰਾ ਵੀ ਤਾਂ ਇੱਥੇ, ਤੂੰ ਪਹਿਲਾਂ ਉੱਥੇ ਰਹਿੰਦਾ ਹੁੰਦਾ ਤਾਂ ਇੱਕ ਦੋ ਦਿਨ ਤੈਨੂੰ ਔਖੀ ਹੋਈ ਹੋਣੀ ਹੈ, ਹੁਣ ਤੇਰਾ ਆਹ ਪਰਿਵਾਰ ਬਣ ਗਿਆ।
ਹੂੰ।
ਹੁਣ ਤੂੰ ਕਹਿੰਦਾ ਇੱਕ ਦਿਨ ਤੂੰ ਰੋਣ ਨਹੀਂ ਤਾਂ ਲੱਗ ਗਿਆ, ਮੈਂ ਉੱਥੇ ਇਹਨਾਂ ਨੂੰ ਭਾਈ ਪਾਣੀ ਨਹੀਂ ਲਾਇਆ, ਮੈਂ ਇਹ ਗਿਆ ਤਾਂ ਦੋ ਤਿੰਨ ਦਿਨ ਗਾਇਬ ਰਿਹਾ, ਦਸ ਦਿਨ ਗਾਇਬ ਰਿਹਾ ਮੋਟਰ ਪਰ ਤੇ। ਮੈਂ ਵੀ ਕਿਤੇ ਬਾਹਰ ਤੇ ਇਹਨੂੰ ਪਾਣੀ ਨਹੀਂ ਲੱਗਿਆ, ਇਹ ਆ ਕੇ ਭਾਈ ਰੋਵੇ, ਇਹ ਮੇਰੇ ਬੂਟੇ ਪਾਲੇ ਹੋਏ, ਕਹਿੰਦਾ ਤਾਂ ਪਾਣੀ ਨਹੀਂ ਲਾਇਆ ਹੈਗਾ।
ਠੀਕ ਹੈ ਗੱਲ, ਸਹੀ ਗੱਲ ਹੈ ਇਹ।
ਠੀਕ ਹੈ, ਹੁਣ ਤੇਰਾ ਪਰਿਵਾਰ ਬਣ ਗਿਆ, ਜਿਹੜੇ ਤੇਰੇ ਬੂਟੇ ਤੇਰਾ ਪਰਿਵਾਰ ਆ ਇਹ ਜਿੰਨੇ ਵੀ, ਇਹ ਸਾਰੇ ਗੁੱਜਰ ਬਾਈ ਨੇ ਪਾਲੇ ਹੋਏ ਆ, ਇਹ ਇਹਨਾਂ ਨਾਲ ਗੱਲਾਂ ਕਰਦਾ, ਇਹੀ ਇਹਦਾ ਪਰਿਵਾਰ ਆ ਬਸ।
ਇਹ ਤਾਂ ਹੈ ਉਹ।
ਇਹ ਹੋ ਜਾਂਦੀ ਗੱਲਾਂ ਬਾਈ।
ਆਪਾਂ ਇਹਨਾਂ ਨੂੰ ਸੋਧ ਕੇ ਰੱਖਿਆ ਹੋਇਆ, ਜਿੱਕਣਾ ਇਹਨਾਂ ਨੂੰ ਨਲਾ ਧੋ ਕੇ ਕੱਪੜੇ ਪਾਉਂਦੇ ਆ, ਅਸੀਂ ਏਦਾਂ ਇਹਨਾਂ ਦਾ ਕੰਮ ਕਰਿਆ ਹੋਇਆ ਮੈਂ।
ਹੁਣ ਤੇਰਾ ਇੱਥੇ ਹੁਣ ਇਹ ਤੇਰਾ ਪਰਿਵਾਰ ਬਣ ਗਿਆ ਹੁਣ ਇਹ।
ਪਰਿਵਾਰ ਹੈ ਮੇਰਾ, ਇਹਦੇ ਸਿਰ ਪਰ ਮੈਂ ਖਾਣੀ ਰੋਟੀ।
ਹੁਣ ਦੋ ਹੁਣ ਗੁੱਜਰ ਬਾਈ ਨੇ ਦੋ ਦੋ ਦਿਨ ਤਿੰਨ ਦਿਨ ਕਿੰਨੇ ਦਿਨ ਘੋੜੀ ਚੜ੍ਹਨਾ?
ਘੋੜੀ ਕਿੱਥੇ ਚੜ੍ਹਨਾ, ਬੈਠਾ ਤਾਂ ਉੱਦਾਂ ਹੀ ਆ।
ਨਹੀਂ ਦੱਸ ਕਿੰਨੇ ਦਿਨ ਚੜ੍ਹਨਾ? ਉਸ ਦਿਨ ਉਹਨੇ ਦਿਨ ਤੈਨੂੰ ਖੁੱਲ੍ਹ ਹੈ ਫਿਰ, ਮੈਨੂੰ ਦੱਸ ਦੇ ਉਹਨੇ ਦਿਨ।
ਕਰ ਲੈਂਦੇ ਨਾ ਅੱਠ ਦੇ ਦੇਣਾ।
ਦੋ ਦਿਨ ਮੈਂ ਇੱਥੇ ਆਈ ਕੇ ਲਿਆ ਕੇ ਹੁਣ ਦੇ ਦੇ, ਕੱਲ੍ਹ ਨੂੰ ਦੇ ਦਿੰਦਾ। ਹੈਂ, ਜਾਣਾ ਨਹੀਂ ਕਿਤੇ ਮੇਰਾ ਵੀਰ,
ਨਾ, ਮੈਂ ਕਿਤੇ ਨਹੀਂ ਜਾਂਦਾ, ਉਹ ਛੱਡ ਕੇ ਨਹੀਂ ਜਾਊਂਗਾ, ਹੋਰ ਦੱਸ।
ਇੱਥੇ ਹੀ ਰਹੂੰਗਾ ਫਿਰ।
ਹਾਂ, ਇੱਥੇ ਹੀ ਰਹੂੰ, ਕੋਈ ਲਾਖੜੀਆਂ ਲੂੜਿਆਂ ਨੂੰ ਜਵਾਬ ਦੇ ਦੂੰਗਾ, ਭਾਈ ਕਿੱਥੇ ਨਹੀਂ ਆਉਣਾ।
ਸਭ ਨੂੰ ਜਵਾਬ ਦੇ ਦੇ, ਇੱਕ ਤੈਨੂੰ ਹੁਣ ਦੇ ਦੇਣਾ ਲਿਆ ਕੇ, ਇੱਕ ਕੱਲ੍ਹ ਨੂੰ ਦੇ ਦੂੰਗਾ।
ਹਾਂ। ਠੀਕ।
ਇੱਕ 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 ਮਿਲਣੀ ਆ ਸਾਰੇ ਦਿਨ 'ਚ, ਇਹ ਨਹੀਂ ਕਿ ਮੈਨੂੰ ਸ਼ਾਮ ਨੂੰ ਹੋਰ ਲੈ ਕੇ ਦਿਓ।
ਨਾ, ਮੈਂ ਕਦੇ ਨਹੀਂ ਤੇਰੇ ਤੇ ਮੰਗੂ।
ਠੀਕ ਹੈ, ਇੱਕ ਤੈਨੂੰ ਇੱਕ ਬੋਤਲ ਤੈਨੂੰ ਮੈਂ ਹੁਣ ਲੈ ਕੇ ਦੇ ਦਿੰਦਾ, ਇੱਕ ਤੈਨੂੰ ਕੱਲ੍ਹ ਨੂੰ ਦੇ ਦੂੰਗਾ।
ਹਾਂ। ਠੀਕ। ਠੀਕ।
ਇਹ ਨਾ ਕਿ ਮੈਨੂੰ ਸ਼ਾਮ ਨੂੰ ਹੋਰ ਦੋ ਲਿਆ ਕੇ।
ਨਾ, ਮੈਂ ਨਹੀਂ ਕਿਸੇ ਨੂੰ ਕਹਿੰਦਾ।
ਹਾਂ
ਦੇਖਿਆ, ਸਬਜ਼ੀ ਬਣਾਉਣੀ ਹੋਈ ਮੈਂ ਆਪਣੀ ਬਣਾ ਸਕਦਾ।
ਹਾਂ, ਤੇ ਉਹ ਤਾਂ ਚਲ ਕੋਈ ਨਹੀਂ, ਘਰ ਤੇ ਆ ਜੂਗੀ ਤੇਰੀ ਰੋਟੀ ਪਾਣੀ ਦਾ।
ਨਹੀਂ ਨਹੀਂ, ਰੋਟੀ ਦਾ ਵੀ ਕੋਈ ਉਹ ਰੋਟੀ ਤਾਂ ਆਉਣੀ ਆਉਣੀ, ਜਿਹੜੀ ਮੇਰੀ ਰੂਹ ਕਰਦੇ ਵੀ ਸਬਜ਼ੀ ਬਣਾਉਣੀ ਹੈ, ਮੈਂ ਬਣਾ ਸਕਦਾ।
ਹਾਂ ਹਾਂ ਹੂੰ ਹੂੰ ਅੱਜ ਦਾ ਅੱਜ ਦਾ ਦਿਨ ਕੱਢ ਲੈ ਯਾਰ, ਗਰਮੀ ਬਹੁਤ ਹੈ।
ਠੀਕ ਹੈ ਨਾ, ਜਿੱਦਾਂ ਹੁਣ।
ਸ਼ਾਮ ਨੂੰ ਤੈਨੂੰ ਜਲਦੀ ਲਿਆ ਦੂੰਗਾ ਮੈਂ, ਥੋੜ੍ਹੀ ਬੱਧੀ ਲਿਆ ਦੂੰਗਾ ਸ਼ਾਮ ਨੂੰ।
ਹੈ।
ਮੈਨੂੰ ਹੁਣ ਹੁਣ ਤਾਂ ਲਿਆ ਦੇ ਕੁਛ ਪੀਣੇ ਨੂੰ।
ਕਾਹਦਾ? ਕੱਲ੍ਹ ਨੂੰ ਕੱਲ੍ਹ ਨੂੰ ਕੱਲ੍ਹ ਨੂੰ ਰੱਖੜੀਆਂ ਤਿਉਹਾਰ ਤੈਨੂੰ ਦੇ ਕੇ ਜਾਊਂਗਾ ਕੱਲ੍ਹ ਨੂੰ ਮੈਂ। ਕੱਲ੍ਹ ਨੂੰ ਸਾਰਾ ਦਿਨ ਟੱਲੀ ਰਹੀ।
ਫਿਰ ਹੁਣ ਹੁਣ ਐ ਨਾ ਨਾ ਕਰ ਯਾਰ, ਐ ਨਾ ਨਾ ਕਰ।
ਕਹਿੰਦਾ ਹੁਣ ਹੁਣ ਸ਼ਾਮ ਹੋ ਜਾਂਦੇ ਯਾਰ। ਦੇਖ ਮੇਰੀ ਗੱਲ ਸੁਣ।
ਤੂੰ ਐਂ ਕਰ, ਅਧੀਆ ਹੁਣ ਲਿਆ ਦੇ, ਮੈਨੂੰ ਸ਼ਾਮ ਨੂੰ ਦੇ ਦੀ ਭਾਈ।
ਹਾਂ, ਚਲ ਮੈਂ ਦੇਖਦਾ ਕਰਦਾ ਹੀਲਾ, ਅਜੇ ਤਾਂ ਪਿਆ ਘਰਾਂ, ਉਹੀ ਲਿਆ ਦਿੰਦਾ।
ਫਿਰ ਉਹੀ ਚੱਕ ਲਿਆ ਤੇ ਮੈਨੂੰ ਕਾਹਨੂੰ ਮਾਰਦਾ, ਮੈਂ ਰੋਟੀ ਤੇ ਬੈਠਾ ਉੱਕਣੀ।
ਕੋਈ ਨਾ, ਮੈਂ ਦੇਖਦਾ ਘਰ ਤੇ।
ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਆਉਂਦਾ ਮੈਂ।
ਬਈ ਇਹਨੇ ਇਹਨੇ ਹੁਣ ਦੋ ਦਿਨ ਰੱਖੜੀ ਦਾ ਤਿਉਹਾਰ ਮਨਾਉਣਾ। ਹੁਣ ਮੈਂ ਇਹਦੇ ਰਗ ਰਗ ਦਾ ਭੇਤੀ ਹੋ ਗਿਆ।
ਆ ਉਹ ਤਾਂ ਮਨਾਉਣਾ ਹੀ ਮਨਾਉਣਾ। ਤੇ ਤੇ ਅਸੀਂ ਕਿਤੇ ਜਾਣਾ ਨਹੀਂ, ਕਿਤੇ ਆਉਣਾ ਨਹੀਂ, ਕਿਸੇ ਦੇ ਘਰ ਨਹੀਂ ਜਾਣਾ, ਕਿਸੇ ਦੇ ਆਪਾਂ ਨੇ ਹੋਰ ਨਹੀਂ ਜਾਣਾ। ਆਪਾਂ ਆਪਣੀ ਚ- ਆਪਣੀ ਮੋਟਰ ਤੇ ਬੈਠੇ, ਘਰ ਬੈਠੇ ਬੈਠੇ।
ਮੈਨੂੰ ਮੈਨੂੰ ਫੋਨ। ਹੈਲੋ, ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਨੇ?
ਵਧੀਆ ਵਧੀਆ, ਤੁਹਾਡੇ ਨਾਲ ਤਾਂ ਐਵੇਂ ਰਿਸ਼ਤਾ ਲੱਗਦਾ ਜਿਵੇਂ ਤੁ- ਤੁਸੀਂ ਸਾਡੇ ਘਰ 'ਚ ਹੋਵੇ।
ਓਏ ਹੋਏ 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 ਹੋਏ।
ਸਹੀ ਗੱਲ ਹੈ ਭਾਜੀ, ਸਹੀ ਗੱਲ ਹੈ।
ਹਾਂ, ਹਾਂਜੀ ਹਾਂਜੀ।
ਤੁਹਾਡੇ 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 ਤੋਂ ਨਾ ਐ ਵੀ ਨਹੀਂ ਲੱਗਦਾ ਵੀ ਤੁਸੀਂ ਫਲਾਣੇ ਪਿੰਡ ਰਹਿਣ, ਫਲਾਣਾ ਤੁਹਾਡਾ ਜ਼ਿਲ੍ਹਾ ਆ। ਐਵੇਂ ਲੱਗਦਾ ਸਾਡੀ ਰਿਸ਼ਤੇਦਾਰੀ ਤੁਹਾਡੇ ਤੋਂ, ਤੁਸੀਂ ਸਾਡੇ ਵੱਡੇ ਭਰਾ ਹੋ।
ਹਾਂ ਹਾਂ। ਨਾ ਵੀਰੇ, ਮੈਨੂੰ ਮੈਂ ਤੁਸ ਮੈਨੂੰ ਨਾ ਬਹੁਤ ਫੋਨ ਆਏ ਬਾਹਰੋਂ ਵੀ, ਕਹਿੰਦੇ ਬਾਈ ਤੂੰ ਨਹੀਂ ਘਰ ਪਾ ਰਿਹਾ, ਅਸੀਂ ਪਾ ਰਹੇ ਘਰ। ਇਹ ਐਦਾਂ ਲੱਗ ਰਿਹਾ ਵੀ ਸਾਡੇ ਹੀ ਘਰ ਪੈ ਰਿਹਾ।
ਮੈਂ ਹਾਂ ਹਾਂ ਮੈਂ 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 ਉਦੋਂ ਤੁਹਾਨੂੰ ਭ- ਭੇਜਿਆ ਨਕਸ਼ਾ, ਮੈਂ ਘੱਟੋ ਘੱਟ ਬਾਰਾਂ ਵਜੇ ਤੱਕ ਬੈਠਾ ਰਿਹਾ, ਬਣਾਉਂਦਾ ਰਿਹਾ ਬਣਾਉਂਦਾ ਰਿਹਾ, ਤੁਹਾਨੂੰ ਭੇਜਿਆ ਸੀ ਮੈਂ।
ਅੱਛਾ।
ਉਹ ਜਿਹੜਾ ਸੈਂਟਰ 'ਚ ਉਹ ਤੁਹਾਡੇ ਪੰਦਰਾਂ ਪੰਦਰਾਂ ਬਾਈ ਪੰਦਰਾਂ ਦੇ ਕਮਰੇ ਬਣ ਰਹੇ ਆ ਨਾ, ਜਿਹੜੀ ਵਿਚਾਲੀ ਜਿਹੜੀ ਵਿਚਾਲੇ ਵਾਲੀ ਕੰਧ।
ਜ- ਮੈਨੂੰ ਮੈਨੂੰ ਦੁਬਾਰੇ WhatsApp, ਮੈਨੂੰ ਹੁਣ ਨਾ ਦੁਬਾਰੇ ਮੈਸੇਜ ਕਰੋ। ਬਹੁਤ ਵੀਰੇ ਭਰਾਵਾਂ ਦੇ ਇੰਨੇ ਨਕਸ਼ੇ ਬਣ ਬਣ ਕੇ ਆ ਗਏ। ਇੱਕ ਤਾਂ ਕੱਲ੍ਹ ਭੇਜਿਆ ਉਹਨੇ, ਮੇਰੇ ਦੋ ਕਮਰੇ ਕਰਤੇ।
ਹੂੰ।
ਮੈਂ ਕਿਹਾ ਮੈਨੂੰ ਚਾਹੀਦੇ ਤਿੰਨ ਕਮਰੇ। ਉਹਨੇ ਜਾਣੀ ਕਿ ਹਾਲ ਖੁੱਲ੍ਹਾ ਕਰਤਾ।
ਹਾਂ ਹਾਂ।
ਉਹ ਜਿਹੜਾ ਉਹ ਲੇਟੈਸਟ ਭੇਜ ਜਿਹੜੇ ਅੱਜ ਕੱਲ੍ਹ ਚੱਲਦੇ ਆ।
ਨਹੀਂ ਨਹੀਂ, ਤੁਸੀਂ ਨਾ ਉਹ ਪਤਾ ਕੀ ਚੱਕਰ ਆ, ਉਹ ਤੁਸੀਂ ਮੈਂ ਤੁਹਾਨੂੰ ਦੱਸਿਆ ਜਿਹੜਾ ਤੁਹਾਡੀ ਜਗ੍ਹਾ ਆ ਬੱਤੀ ਫੁੱਟ ਚੌੜਾਈ ਆ, ਮਤਲਬ ਅੰਦਰੋਂ ਉਹ ਬੱਤੀ ਫੁੱਟ ਕੱਟ ਕੇ ਤੋਂ ਡੇਢ ਫੁੱਟ ਤਾਂ ਤੁਹਾਡੀ ਕੰਧਾਂ 'ਚ ਕੱਟ ਗਿਆ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਬਾਹਰਲੀ ਕੰਧਾਂ ਤੁਸੀਂ ਨੌ ਇੰਚ ਕਰਿਓ, ਸਾਡੇ ਨਾਲ ਚਾਰ ਇੰਚ ਹੈ।
ਉਹਦਾ ਨੌ ਇੰਚੇ ਜਿਹੜੇ ਬਾਹਰਲੇ ਕੰਧਾਂ।
ਬਾਹਰਲੀ ਕੰਧਾਂ ਨੌ ਇੰਚੀ ਕਰਨੀ ਹੈ, ਚਾਰ ਇੰਚੀ ਕਰੋਗੇ ਨਾ ਤੁਸੀਂ, ਉਹ ਸਾਰੀ ਨਾ ਸਲਾਬ ਆਉਂਦੀ ਅੰਦਰ ਬਰਸਾਤ ਦੀ।
ਹਾਂ। ਨਹੀਂ ਨਹੀਂ, ਉਹ ਤਾਂ ਉਹ ਤਾਂ ਆਪਣੇ ਉਹ ਨੌ ਇੰਚੇ ਹੋਣੀ ਆ, ਬਾਕੀ ਜਿਹੜੇ ਅੰਦਰ ਬਾਥਰੂਮ ਵਾਲੀਆਂ ਹੋਣੀਆਂ ਇਕੱਲੀਆਂ ਨੌ ਇੰਚੀ ਨਾ ਚਾਰ ਇੰਚੀ।
ਸਾਡੀ ਚਾਰ ਇੰਚੀ ਉਹ ਤਾਂ ਅੰਦਰ ਤੁਸੀਂ ਜਿਵੇਂ ਮਰਜ਼ੀ ਕਰ ਦਿਓ, ਅੰਦਰ ਤਾਂ ਚਾਹੇ ਉਹ ਚਾਰ ਇੰਚੀ ਕਰ ਦਿਓ, ਕੋਈ ਚੱਕਰ ਨਹੀਂ। ਜਿਹੜੀ ਬਾਹਰਲੀ ਕੰਧਾਂ ਨੌ ਇੰਚੀ ਕਰਿਓ ਤੇ ਜਿਹੜਾ ਲਾਸਟ ਵਾਲਾ ਲਾਸਟ ਵਾਲਾ ਪੋਰਸ਼ਨ ਹੈ ਉਹਨੂੰ ਕਹੇ ਵੀ ਖੜੀ ਇੱਟ ਦੀ ਢਾਲ ਕਰਨੀ ਆ ਤੂੰ।
ਹਾਂ ਹਾਂ ਹਾਂ।
ਤੁਸੀਂ ਬਾਅਦ ਚ ਕੀ ਕਰਦੇ ਆ, ਖੜੀ ਦੀ ਢਾਲ ਦਾ ਮਤਲਬ ਕਿ ਲਾਸਟ ਵਾਲਾ ਬੰਦਾ ਹੋਏਗਾ ਨਾ ਉੱਪਰਲਾ ਲੈਂਟਰ ਵਾਲਾ, ਉਹ ਲਾਸਟ ਵਾਲਾ ਦਾ ਖੜਾ ਖੜੀ ਇੱਟ ਕਰ ਦੇਣਗੇ, ਮਤਲਬ ਖੜੀ ਜਿਵੇਂ ਆਪਾਂ ਆਪਾਂ ਵਿਛਾ ਕੇ ਚੜਾਈ ਕਰਦੇ ਆ ਨਾ, ਖੜੀ ਇੱਟ ਕਰਨਗੇ ਉਹ।
ਠੀਕ ਆ। ਹਾਂ ਹਾਂ ਹਾਂ। ਨਹੀਂ, ਉੱਪਰ ਲੈਂਟਰ ਲੈਂਟਰ ਦੀ ਤੇ ਇੱਕ ਇੱਕ ਦੀ ਇੱਕ ਮੀਟਰ ਦੀ ਕਰਦੀ ਵੀ ਦਸ ਇੰਚ ਦੀ ਢਾਲ ਕਰਨੀ ਹੈ।
ਤਾਂ ਤੁਸੀਂ ਉਹਨੂੰ ਕਿਹਾ ਵੀ ਖੜੀ ਇੱਟ ਦੀ ਢਾਲ ਕਰਨੀ ਆ ਬਸ। ਉਹ ਲਾਸਟ ਦਾ ਨਾ ਲਾਸਟ ਦਾ ਖੜੀ ਇੱਟ ਦਾ ਲਾਊਗਾ, ਉਹਦਾ ਕੀ ਫਾਇਦਾ, ਉਹਦੇ ਥੋੜੀ ਢਾਲ ਵਧੀਆ ਬਣ ਚੁੱਕੀ, ਪਾਣੀ ਨਹੀਂ ਖੜੂਗਾ।
ਬਸ ਠੀਕ ਹੈ। ਹਾਂ ਹਾਂ। ਹਾਂ ਹਾਂ, ਠੀਕ ਹੈ ਠੀਕ ਹੈ।
ਫਿਰ ਪਤਾ ਕੀ ਹੁੰਦਾ, ਬਾਅਦ ਚ ਜੇ ਲੈਂਟਰ 'ਚ ਪਾਣੀ ਖੜ ਚੁ ਖੜੂਗਾ, ਉਹ ਕਹਿੰਦੇ ਹਾਂ ਟਾਈਲਾਂ 'ਚ ਸਹੀ ਹੋ ਜਾਊਗਾ, ਟਾਈਲਾਂ ਢਾਲ ਕਰ ਦਾਂਗੇ ਤੇਰੀ।
ਹਾਂ ਹਾਂ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਆਪਾਂ ਕਰਾਈ ਹੋਈ ਆ ਖੜੀ ਇੱਟ ਦੀ, ਨਾ ਵੀ ਖੜੀ ਇੱਟ ਦੀ ਢਾਲ ਕਰਨੀ ਆ। ਉਹ ਖੜੀ ਇੱਟ ਦੀ ਢਾਲ ਦਾ ਮਤਲਬ ਤੁਹਾਡਾ ਨਾ ਚਲੋ ਲੈਂਟਰ ਦਾ ਪੇਪਰ ਬਣ ਜਾਏਗਾ, ਪਰ ਉਹ ਪੂਰੀ ਢਾਲ ਬਣ ਜਾਏਗੀ।
ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ। ਚਲੋ ਵੀਰੇ, ਮੈਨੂੰ ਥੋ- ਦੁਬਾਰੇ ਨਾ ਦੁਬਾਰੇ ਜਿਹੜਾ ਤੁਸੀਂ ਨਕਸ਼ਾ ਬਣਾਇਆ ਭੇਜੋ ਮੈਨੂੰ ਦੁਬਾਰੇ ਇੱਕ ਵਾਰੀ WhatsApp ਕਰੋ ਮੈਂ।
ਮੈਂ ਨਕਸ਼ਾ ਤੁਹਾਨੂੰ ਪਤਾ- ਮੈਂ ਤੁਹਾਨੂੰ ਦੱਸ ਰਿਹਾ, ਨਕਸ਼ੇ 'ਚ ਮੈਂ ਨਹੀਂ ਕਰਿਆ ਜਿਹੜੀ ਤੁਹਾਡੀ ਸੈਂਟਰ ਦੀ ਕੰਧ ਹੋਊਗੀ ਨਾ ਪਿਛਲੇ ਮਕਾਨਾਂ ਦੀ, ਉਹਦੀ ਸੈਂਟਰ ਦੀ ਕੰਧ ਤੇ ਤੁਸੀਂ ਚਾਹੇ ਅਗਲੇ ਵਿੱਚ ਪੂਜਾ ਰੂਮ ਬਣਾ ਲਓ, ਪਿਛਲੇ ਪਾਸੇ ਤੁਸੀਂ ਚਾਹੇ ਲੈਟਰਿਨ ਬਾਥਰੂਮ ਬਣਾ ਲਓ ਜਾਂ ਡਰੈਸਿੰਗ ਰੂਮ ਬਣਾ ਲਓ।
ਹਾਂ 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 ਹਾਂ
ਵਿੱਚ ਮ- ਪਿਛਲੇ ਪਾਸੇ, ਅਗਲੇ ਪਾਸੇ ਉਹ ਆ ਜਾਏਗਾ ਤੁਹਾਡਾ, ਕੀ ਕਹਿੰਦੇ ਆ ਆਪਣਾ, ਪੂਜਾ ਰੂਮ ਇੱਕ ਪੁਰਾਣਾ ਤਿੰਨ ਬਾਈ ਚਾਰ ਦਾ ਐਵੇਂ ਕਰਕੇ, ਉਹਦੇ ਪਿਛਲੇ ਪਾਸੇ ਤੇ ਤੁਹਾਡਾ ਤੁਸੀਂ ਡਰੈਸਿੰਗ ਰੂਮ ਬਣਾ ਲਓ।
ਹਾਂ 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 ਹਾਂ
ਉਹ ਕਮਰੇ 'ਚ ਦੋ ਦਰਵਾਜ਼ੇ ਨਾਲੇ ਉਧਰ ਉਧਰ ਡਰੈਸਿੰਗ ਰੂਮ ਰਹਿ ਜਾਏਗਾ।
ਹਾਂ।
ਨਹੀਂ ਤਾਂ ਮੇਰੇ ਕਮਰੇ ਕਮਰੇ 'ਚ ਕਈ ਵਾਰ ਰਿਸ਼ਤੇਦਾਰਾਂ ਦੇ ਕਮਰੇ 'ਚ ਫਿਰ ਬਹਿ ਕੇ ਜਨਾਨੀਆਂ ਫਿਰ ਕੱਪੜੇ ਬਦਲਦੀਆਂ, ਚੰਗਾ ਨੀ ਲੱਗਦਾ।
ਹੂੰ ਹੂੰ।
ਫਿਰ ਇੱਕ ਡਰੈਸਿੰਗ ਰੂਮ ਬਣਾ ਲਓ ਪਿਛਲੇ ਪਾਸੇ, ਵਧੀਆ ਬਣ ਜਾਏਗਾ।
ਠੀਕ ਹੈ, ਠੀਕ ਹੈ। ਚਲੋ ਵੀਰ, ਮੈਂ ਤੁਹਾਨੂੰ ਦੁਬਾਰੇ ਕਰਦਾ ਫੋਨ ਇੱਕ।
ਮੈਂ ਤੁਹਾਨੂੰ ਮੈਂ ਤੁਹਾਨੂੰ WhatsApp ਕਰ ਰਿਹਾ, ਤਾਂ ਤੁਸੀਂ ਉਹਦੇ ਤੇ ਕਰ ਲਿਓ।
ਠੀਕ ਹੈ, ਠੀਕ ਹੈ ਵੀਰੇ, ਠੀਕ, ਜ਼ਰੂਰ ਭੇਜੋ, ਭੇਜੋ, WhatsApp ਕਰਿਓ।
ਮੈਂ ਕਰ ਰਿਹਾ, ਤੁਹਾਨੂੰ ਕਰ ਰਿਹਾ ਕਰ ਰਿਹਾ।
ਹੂੰ ਹੂੰ। ਇੱਦਾਂ ਬਹੁਤ ਟੈਲੀਫੋਨ ਆ ਜਾਂਦੇ ਆ ਜਿਹੜੇ ਭਰਾ ਪ੍ਰੇਮ ਕਰਦੇ ਆ। ਇੱਥੇ ਤੱਕ ਵੀ ਆਫਰ ਆ ਗਈਆਂ, ਵੀਰੇ ਤੂੰ ਸ਼ੁਰੂ ਕਰ, ਪੈਸੇ ਅਸੀਂ ਦਿੰਦੇ ਹਾਂ। ਕਿੰਨੇ ਪੈਸੇ ਦੀ ਲੋੜ ਆ ਕਹਿੰਦੇ।
ਬਣੀ ਦੇ ਬਣੀ ਦੇ ਬਣਾਓ
ਕਹਿੰਦੇ ਕਹਿੰਦੇ ਘਬਰਾਈ ਨਾ, ਚੱਕ ਦੇ ਫੱਟੇ।
ਤੇ ਹੋਰ ਤੈਨੂੰ ਕੀ ਚਾਹੀਦਾ ਬਈ?
ਨਹੀਂ ਨਹੀਂ ਨਹੀਂ। ਇੱਕ ਹੋਰ ਸੁਣ, ਕਹਿੰਦੇ ਗੌਰਮੈਂਟ ਤੋਂ ਨਾ ਜਿਹਨਾਂ ਦੇ ਬਾਲੇ ਪਏ ਹੋਏ ਆ, ਗੌਰਮੈਂਟ ਦਾ ਰੂਲ ਆਇਆ ਹੋਇਆ ਵੀ ਜਿਹੜੇ ਬਾਲੇ ਪਏ ਆ ਗੌਰਮੈਂਟ ਪੈਸੇ ਦਊਗੀ, ਲੈਂਟਰ ਪਵਾ ਲੈ। ਕਹਿੰਦੇ ਉਹਦੇ ਵਿੱਚ ਪਾਸ ਕਰਾਂਗੇ, ਲੈਂਟਰ ਤੇਰਾ ਫ੍ਰੀ ਪੈ ਜਾਣਾ ਮੈਨੂੰ ਕਹਿੰਦੇ। ਮੈਂ ਕਹਿੰਦਾ ਨਾ, ਇਹ ਜਿਹੜੀ ਸਕੀਮ ਆਈ ਉਹ ਗਰੀਬਾਂ ਵਾਸਤੇ ਆਈ ਹੋਈ ਬਾਈ। ਇਹ ਗਰੀਬ ਫਾਇਦਾ ਲੈਣ, ਜਿਹੜੇ ਗਰੀਬ ਹੈ, ਜੈਨੂਅਨ ਬੰਦੇ ਨੂੰ ਲੋੜ ਹੈ ਵੀ ਬਾਲੇ ਪਏ, ਛੱਤ ਡਿੱਗਣੇ ਵਾਲੀ ਹੈ, ਉਹਦੇ ਪੈ ਜਾਵੇ। ਸਾਡੇ ਕੋਲ ਇੱਦਾਂ ਦੇ ਬੰਦੇ ਵੀ ਹੈਗੇ, ਤੁਹਾਨੂੰ ਪਤਾ ਹੀ ਹੋਣਾ। ਹੁਣ ਗੌਰਮੈਂਟ ਵੱਲ ਤੇ ਜਿਹੜੀ ਫੈਸਿਲਿਟੀਆਂ ਕੱਢਦੀ, ਉਹ ਗਰੀਬਾਂ ਵਾਸਤੇ ਕੱਢਦੀ ਹੁੰਦੀ ਹੈ। ਅਤੇ ਜਿਹੜੀ ਕਣਕ ਆ ਤੁਸੀਂ ਦੇਖ ਹੀ ਲਈ ਹੋਣੀ ਆ, ਉੱਥੇ ਮੈਂ ਕਹਿੰਦਾ ਧਨਾੜ ਬੰਦੇ ਖੜ੍ਹੇ ਜਿਹਨਾਂ ਕੋਲ ਪ- ਪੈਸੇ ਦਾ ਅੰਤ ਹੀ ਨਹੀਂ ਹੈਗਾ, ਉਹ ਖੜ੍ਹੇ ਹੁੰਦੇ ਲਾਈਨ 'ਚ ਹੈਂ, ਉਹ ਵੀ ਲੈ ਕੇ ਆਉਂਦੇ।
ਹਾਂ, ਉਹਨਾਂ ਨੂੰ ਵੀ ਮਿਲਦੀ ਹੈ ਕਣਕ, ਉਹ ਵੀ ਲਿਆਉਂਦੇ ਆ, ਲੈ ਕੇ ਆਉਂਦੇ।
ਇਹ ਜਿਹੜੀ ਇਹ ਜਿਹੜੀ ਸਕੀਮ ਆਈ ਤੇ ਗਰੀਬ ਬੰਦੇ ਵਾਸਤੇ ਆਈ ਹੋਈ ਵੀ ਜਿਹੜੇ ਬੰਦੇ ਨੂੰ ਲੋੜ ਆ, ਗਰੀਬ ਗਰੀਬ ਦਾ ਬੰਦਾ। ਇਹ ਪਿੰਡ 'ਚ ਵੀ ਚਾਹੀਦਾ, ਪਿੰਡ 'ਚ ਸਰਵੇ ਕਰਨਾ ਚਾਹੀਦਾ ਸਰਪੰਚਾਂ ਨੂੰ ਵੀ ਹਾਂ ਭਾਈ ਆਹ ਬੰਦੇ, ਇਹ ਬੰਦੇ ਨੂੰ ਲੋੜ ਹੈ। ਉਹ ਜਣਾ ਖਣਾ ਹੀ ਖੜਾ ਹੁੰਦਾ ਜਾ ਕੇ ਯਾਰ। ਆ ਹੁਣ ਮੈਨੂੰ ਭਾਈ ਮੈਂ ਕਿਹਾ ਬੰਦਾ ਹੁਣ ਮੈਨੂੰ ਬਾਹਰ ਦੇ ਆਫਰ ਦਿੰਦੇ ਬੰਦੇ ਲਿਆ ਕਰ, ਮੈਂ ਕਹਿੰਦਾ ਨਾ ਭਾਈ, ਰੱਬ ਦੀ ਹੈਗੀ ਕਿਰਪਾ ਮੇਰੇ ਪਰ, ਠੀਕ ਹੈ।
ਉਹ ਸਹੀ ਗੱਲ ਆ, ਕਿਰਪਾ ਮਹਾਰਾਜ ਦੀ, ਫਿਰ ਜ਼ਰੂਰੀ ਉਹ ਕਰਨਾ।
ਮੈਂ ਕਾਹਨੂੰ ਯਾਰ ਕਿਸੇ ਦਾ ਕਿਸੇ ਦਾ ਮੈਂ ਕਾਹਨੂੰ ਕੋਈ ਬੋਝ ਪਾਵਾਂ ਆਪਣੇ ਸਿਰ ਪਰ ਯਾਰ, ਠੀਕ ਨਹੀਂ।
ਨਹੀਂ, ਗੱਲ ਗਲਤ ਆ।
ਬਸ ਮੈਂ ਤਾਂ ਇਹ ਕਹਿੰਦਾ ਰੱਬ ਦੇ ਤੰਦਰੁਸਤੀ ਦੇ ਬਾਕੀ।
ਦੋ ਰੋਟੀਆਂ ਸਭ ਨੂੰ ਦਵੇ ਮਹਾਰਾਜ, ਬਸ ਇੱਕ ਇੰਨੀ ਸੁੱਖ ਸੁੱਖ ਦੇ ਵੀ ਦੋ ਰੋਟੀਆਂ ਮਹਾਰਾਜ ਸਾਰਿਆਂ ਨੂੰ ਦਵੇ ਭਾਈ।
ਹੂੰ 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 ਹੂੰ। ਹਾਂ ਹਾਂ
ਜੇ ਸਾਨੂੰ ਦਿੰਦਾ ਮਹਾਰਾਜ, ਹੋਰ ਨੂੰ ਵੀ ਦਓ ਜੀ।
ਹਾਂ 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 ਹਾਂ।
ਜੇ ਅਸੀਂ ਕਹਿੰਦੇ ਸੁੱਖ ਸੁੱਖੂਗੇ ਤਾਂ ਉਹ ਕਰੂਗੇ, ਸੁੱਖ ਉਹ ਕਰੂਗੇ ਤਾਂ ਹੀ ਸਾਡੀ ਉਹ ਕਰੂ।
ਹੂੰ। ਚਲੋ ਅੱਜ ਦੀ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ। ਗੁੱਜਰ ਬਾਈ ਸਾਰੇ ਪੰਜ ਘੰਟੇ ਰਹਿ ਗਏ, ਕੱਟ ਲਾ ਔਖਾ ਸੌਖਾ ਕਰਕੇ ਯਾਰ।
ਮੇਰੇ ਤੇ।
ਕੋਈ ਨਾ ਪੰਜ ਘੰਟੇ ਕੱਟ, ਕੱਲ੍ਹ ਨੂੰ ਤੈਨੂੰ ਦੋ ਬੋਤਲਾਂ ਦੇ ਦੇਣੀਆਂ ਪੀ ਲਈ ਤੂੰ। ਧੰਨਵਾਦ ਜੀ ਤੁਹਾਡਾ ਲਾਈਵ ਵੀਡੀਓ ਦੇਖਣ ਵਾਸਤੇ। ਇੱਦਾਂ ਵਿਚਾਰ ਆਪਾਂ ਕਰਦੇ ਰਹਾਂਗੇ। ਓਕੇ ਜੀ।